ਸ਼ਲੋਕ ਮਹੱਲਾ ਪੰਜਵਾਂ। Kar Kirpa Kirpal Aape Bakhsh Lae, ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਰਾਮਕਲੀ ਦੀ ਵਾਰ ਦੇ ਵਿੱਚ ਨੌ ਸੌ ਇਕਾਹਠ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, Kar Kirpa Kirpal, ਹੇ ਅਕਾਲ ਪੁਰਖ ਪਰਮਾਤਮਾ, ਹੇ ਕਿਰਪਾ ਦੇ ਸਾਗਰ, ਆਪੇ ਬਖਸ਼ ਲੈ, ਆਪੇ ਆਪ ਹੀ ਬਖਸ਼, ਮਿਹਰ ਕਰ, ਸਦਾ ਸਦਾ ਹਮੇਸ਼ਾ ਦੇ ਲਈ ਜਪੀ ਤੇਰਾ ਨਾਮ, ਤੇਰਾ ਨਾਮ ਸਿਮਰਦਾ ਰਹਾਂ। ਸਤਿਗੁਰ ਪਾਏ ਪੈ, ਸਤਿਗੁਰਾਂ ਦੇ ਪੈਰਾਂ ਉੱਤੇ ਪੈ ਕੇ ਸਤਿਗੁਰੂ ਫਰਮਾਨ ਕਰਦੇ ਹਨ, ਹੇ ਕਿਰਪਾਲ ਪ੍ਰਭੂ ਮਿਹਰ ਕਰ ਤੇ ਤੂੰ ਆਪ ਹੀ ਮੈਨੂੰ ਬਖਸ਼ ਲੈ। ਸਤਿਗੁਰੂ ਦੇ ਚਰਨਾਂ ਉੱਤੇ ਢਹਿ ਕੇ ਮੈਂ ਸਦਾ ਹੀ ਤੇਰਾ ਨਾਮ ਜਪਦਾ ਰਹਾਂ। ਮਨ ਤਨ ਅੰਤਰ ਵਸ, ਦੁੱਖਾਂ ਨਾਸ ਹੋਏ, ਹੱਥ ਦੇ ਆਪ ਰਖ, ਵਿਆਪੈ ਭਉ ਨ ਕੋਏ। ਮਨ ਤਨ, ਮਨ ਵਿੱਚ ਤਨ ਵਿੱਚ, ਅੰਤਰ ਵਸ ਅੰਦਰ ਵਸ, ਦੁੱਖਾਂ ਨਾਸ ਹੋਏ, ਜਿਹਦੇ ਨਾਲ ਮੇਰੇ ਦੁੱਖਾਂ ਦਾ ਨਾਸ ਹੋ ਜਾਏ। ਹਾਥ ਦੇ ਆਪ ਰਾਖ, ਹੱਥ ਦੇ ਕੇ ਤੂੰ ਆਪ ਰੱਖਿਆ ਕਰ, ਜਿਸ ਦੇ ਨਾਲ ਵਿਆਪੈ ਭਉ ਨਾ ਕੋਏ, ਜਿਹਦੇ ਨਾਲ ਮੈਨੂੰ ਕੋਈ ਵੀ ਡਰ ਮੋਹ ਨਾ ਸਕੇ, ਵਿਆਪ ਨਾ ਸਕੇ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਕਿਰਪਾਲ ਮੇਰੇ ਮਨ ਵਿੱਚ ਆ ਕੇ ਵਸ, ਤਾਂ ਕਿ ਮੇਰੇ ਦੁੱਖ ਮੁੱਕ ਜਾਣ।
ਤੂੰ ਆਪ ਮੈਨੂੰ ਆਪਣੇ ਹੱਥ ਦੇ ਕੇ ਰੱਖ, ਤਾਂ ਕਿ ਕੋਈ ਡਰ ਮੇਰੇ ਉੱਤੇ ਜ਼ੋਰ ਨਾ ਪਾ ਸਕੇ। ਗੁਣ ਗਾਵਾਂ ਦਿਨ ਰੈਣ ਏਤੈ ਕੰਮ ਲਾਏ। ਸੰਤ ਜਨਾ ਕੈ ਸੰਗ ਹਉਮੈ ਰੋਗ ਜਾਏ। ਗੁਣ ਗਾਵਾਂ ਦਿਨ ਰੈਣ, ਹੇ ਅਕਾਲ ਪੁਰਖ ਪਰਮਾਤਮਾ, ਦਿਨ ਰਾਤ ਕਰਕੇ ਤੇਰੇ ਗੁਣਾਂ ਨੂੰ ਗਾਵਾਂ। ਏਤੇ ਕੰਮ ਲਾਏ, ਮੈਨੂੰ ਇਹੋ ਜਿਹੇ ਕੰਮ ਤੇ ਲਾ। ਸੰਤ ਜਨਾ ਕੈ ਸੰਗ, ਸੰਤ ਜਨਾ ਗੁਰਮੁਖ ਜਨ ਜੋ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹਨ, ਕੈ ਸੰਗ ਉਹਨਾਂ ਦੇ ਨਾਲ। ਹਉਮੈ ਰੋਗ ਜਾਏ, ਮੇਰਾ ਜਿਹੜਾ ਰੋਗ ਹੈ ਹਉਮੈ ਦਾ, ਉਹ ਨਾਸ ਹੋ ਜਾਏ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਕਿਰਪਾਲ, ਮੈਨੂੰ ਇਸੇ ਕੰਮ ਲਾਈ ਰੱਖ ਕਿ ਮੈਂ ਦਿਨ ਰਾਤ ਤੇਰੇ ਗੁਣ ਗਾਉਂਦਾ ਰਹਾਂ। ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਮੇਰਾ ਹਉਮੈ ਦਾ ਰੋਗ ਕੱਟਿਆ ਜਾਏ। ਸਰਬ ਨਿਰੰਤਰ ਖਸਮ ਏਕੋ ਰੱਬ ਰਹਿਆ, ਗੁਰ ਪ੍ਰਸਾਦੀ ਸੱਚ ਸੱਚੋ ਸੱਚ ਲਹਿਆ। ਸਤਿਗੁਰੂ ਫਰਮਾਨ ਕਰਦੇ ਹਨ, ਸਰਬ ਸਾਰੇ ਨਿਰੰਤਰ ਇੱਕ ਰਸ ਸਭ ਵਿੱਚ ਰੱਬ ਰਿਹਾ ਮੌਜੂਦ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਅਕਾਲ ਪੁਰਖ ਪਰਮਾਤਮਾ, ਤੂੰ ਇੱਕ ਰਸ ਸਭ ਦੇ ਵਿੱਚ ਵਸ ਰਿਹਾ ਹੈ। ਗੁਰ ਪ੍ਰਸਾਦੀ ਸੱਚ, ਪਰ ਗੁਰੂ ਦੀ ਕਿਰਪਾ ਦੇ ਨਾਲ ਸੱਚ ਸਦਾ ਥਿਰ ਰਹਿਣ ਵਾਲਾ, ਸੱਚ ਲਹਿਆ, ਲੱਭ ਲਿਆ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਭਾਵੇਂ ਖਸਮ ਪ੍ਰਭੂ ਸਭ ਜੀਵਾਂ ਵਿੱਚ ਇੱਕ ਰਸ ਵਿਆਪਕ ਹੈ, ਪਰ ਉਸ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਜਿਸ ਨੇ ਲੱਭਾ ਹੈ, ਗੁਰੂ ਦੀ ਮਿਹਰ ਨਾਲ ਹੀ ਲੱਭਾ ਹੈ। ਦਇਆ ਕਰੋ ਦਿਆਲ ਆਪਣੇ ਸਿਫਤ ਦੇਹੋ, ਦਰਸ਼ਨ ਦੇਖ ਨਿਹਾਲ, ਨਾਨਕ ਪ੍ਰੀਤ ਇਹੋ। ਹੇ ਸਤਿਗੁਰੂ ਦਇਆ ਕਰੋ, ਹੇ ਦਇਆਲ ਪ੍ਰਭੂ, ਆਪਣੀ ਸਿਫਤ ਦਿਓ, ਆਪਣੇ ਸਿਫਤ ਸਲਾਹ ਦੀ ਬਾਣੀ ਦੇ। ਦਰਸ਼ਨ ਦੇਖ ਨਿਹਾਲ, ਜਿਸ ਅਕਾਲ ਪੁਰਖ ਪਰਮਾਤਮਾ ਦਾ ਦਰਸ਼ਨ ਦੀ ਤਾਂਘ ਨਾਲ ਮਨ ਖਿੜਿਆ ਰਹਾ ਹੈ, ਨਾਨਕ ਪ੍ਰੀਤ ਮੈਨੂੰ ਇਹੋ ਜਿਹੀ ਪ੍ਰੀਤ ਦੇ। ਹੇ ਦਿਆਲ ਪ੍ਰਭੂ ਦਇਆ ਕਰ, ਮੈਨੂੰ ਆਪਣੇ ਸਿਫਤ ਸਲਾਹ ਬਖਸ਼। ਮੈਨੂੰ ਨਾਨਕ ਨੂੰ ਇਹੀ ਤਾਂਘ ਹੈ ਕਿ ਤੇਰਾ ਦਰਸ਼ਨ ਕਰਕੇ ਖਿੜਿਆ ਰਹਾਂ। ਮਹੱਲਾ ਪੰਜਵਾਂ। ਏਕੋ ਜਪੀਐ ਮਨੈ ਮਾਹੇ, ਏਕਸ ਕੀ ਸ਼ਰਣਾਏ। ਏਕਸ ਸਿਉ ਕਰ ਪਿਰਹੜੀ, ਦੂਜੀ ਨਾਹੀ ਜਾਏ। ਏਕੋ ਜਪੀਐ, ਇੱਕੋ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ, ਮਨੈ ਮਾਹੇ ਮਨ ਦੇ ਵਿੱਚ ਹੀ, ਏਕਸ ਕੀ ਸ਼ਰਨਾਏ ਤੇ ਇੱਕ ਦੀ ਹੀ ਸ਼ਰਨ ਵਿੱਚ ਟਿਕੇ ਰਹੀਏ। ਏਕਸ ਸਿਉ ਕਰ ਪਿਰਹੜੀ, ਇੱਕ ਦੇ ਨਾਲ ਹੀ ਤੂੰ ਪਿਆਰ ਕਰ, ਪ੍ਰੇਮ ਕਰ, ਦੂਜੀ ਨਾਹੀ ਜਾਏ। ਸਤਿਗੁਰੂ ਫਰਮਾਨ ਕਰਦੇ ਹਨ, ਇੱਕ ਪ੍ਰਭੂ ਨੂੰ ਹੀ ਮਨ ਵਿੱਚ ਧਿਆਉਣਾ ਚਾਹੀਦਾ ਹੈ, ਇੱਕ ਪ੍ਰਭੂ ਦੀ ਹੀ ਸ਼ਰਨ ਲੈਣੀ ਚਾਹੀਦੀ ਹੈ। ਹੇ ਮਨ, ਇੱਕ ਪ੍ਰਭੂ ਨਾਲ ਹੀ ਪ੍ਰੇਮ ਪਾ, ਉਸ ਤੋਂ ਬਿਨਾਂ ਹੋਰ ਕੋਈ ਥਾਂ ਟਿਕਾਣਾ ਨਹੀਂ ਹੈ। ਇੱਕੋ ਦਾਤਾ ਮੰਗੀਐ, ਸਭ ਕਿਛ ਪੱਲੇ ਪਾਏ। ਮਨ ਤਨ ਸਾਸ ਗਿਰਾਸ, ਪ੍ਰਭ ਇੱਕੋ ਇੱਕ ਧਿਆਏ। ਇੱਕੋ ਦਾਤਾ ਮੰਗੀਐ, ਇੱਕੋ ਹੀ ਅਕਾਲ ਪੁਰਖ ਪਰਮਾਤਮਾ ਤੋਂ ਸਾਨੂੰ ਮੰਗਣਾ ਚਾਹੀਦਾ ਹੈ। ਸਭ ਕਿਛ ਪੱਲੇ ਪਾਏ, ਜੋ ਸਭ ਕੁਝ ਸਾਡੇ ਪੱਲੇ ਦੇ ਵਿੱਚ ਪਾਉਂਦਾ, ਜਿਸ ਪਰਮਾਤਮਾ ਦੇ ਕੋਲ ਸਭ ਕੁਝ ਹੈ। ਮਨ ਤਨ ਮਨ ਵਿੱਚ, ਤਨ ਤਨ ਵਿੱਚ, ਸਾਸ ਹਰੇਕ ਸਾਹ ਦੇ ਨਾਲ, ਗਿਰਾਸ ਖਾਂਦਿਆਂ ਪੀਂਦਿਆਂ, ਪ੍ਰਭ ਇੱਕੋ ਇੱਕ ਧਿਆਇ, ਇੱਕੋ ਪ੍ਰਭੂ ਨੂੰ ਇੱਕੋ ਦਾ ਹੀ ਸਿਮਰਨ ਕਰਨਾ ਚਾਹੀਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਇੱਕ ਪ੍ਰਭੂ ਦਾਤੇ ਪਾਸੋਂ ਹੀ ਮੰਗਣਾ ਚਾਹੀਦਾ ਹੈ। ਹਰੇਕ ਚੀਜ਼ ਉਸੇ ਪਾਸੋਂ ਮਿਲਦੀ ਹੈ। ਹੇ ਭਾਈ, ਮਨ ਦੇ ਰਾਹੀਂ, ਸਰੀਰ ਦੇ ਰਾਹੀਂ, ਸਵਾਸ ਸਵਾਸ, ਖਾਂਦਿਆਂ ਪੀਂਦਿਆਂ ਇੱਕ ਪ੍ਰਭੂ ਨੂੰ ਹੀ ਸਿਮਰ। ਅੰਮ੍ਰਿਤ ਨਾਮ ਨਿਧਾਨ ਸੱਚ ਗੁਰਮੁਖ ਪਾਇਆ ਜਾਏ। ਵੱਡ ਭਾਗੀ ਤੇ ਸੰਤ ਜਨ ਜਿਨ ਮਨ ਬੂਠਾ ਆਏ। ਅੰਮ੍ਰਿਤ ਨਾਮ ਨਿਧਾਨ, ਆਤਮਿਕ ਜ਼ਿੰਦਗੀ ਦੇਣ ਵਾਲਾ ਨਾਮ ਖਜ਼ਾਨਾ, ਸੱਚ ਸਦਾ ਥਿਰ ਰਹਿਣ ਵਾਲਾ। ਗੁਰਮੁਖ ਗੁਰੂ ਦੀ ਮੱਤ ਉੱਤੇ ਤੁਰਿਆ, ਗੁਰੂ ਦੀ ਸ਼ਰਨ ਲਿਆ, ਪਾਇਆ ਜਾਏ, ਪ੍ਰਾਪਤ ਕਰ ਲਈਦਾ ਹੈ। ਵੱਡ ਭਾਗੀ ਤੇ ਸੰਤ ਜਨ, ਉਹ ਗੁਰਮੁਖ ਜਨ ਵੱਡੇ ਭਾਗਾਂ ਵਾਲੇ ਹਨ। ਜਿਨ ਮਨ ਬੂਠਾ ਆਏ, ਬੂਠਾ ਕਹਿੰਦੇ ਨੇ ਵਸਿਆ, ਆ ਵਸਿਆ। ਸਤਿਗੁਰੂ ਫਰਮਾਨ ਕਰਦੇ ਹਨ, ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਸਦਾ ਕਾਇਮ ਰਹਿਣ ਵਾਲਾ ਖਜ਼ਾਨਾ ਗੁਰੂ ਦੇ ਰਾਹੀਂ ਮਿਲਦਾ ਹੈ। ਉਹ ਗੁਰਮੁਖ ਬੰਦੇ ਬੜੇ ਭਾਗਾਂ ਵਾਲੇ ਹਨ ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਆ ਵਸਦਾ ਹੈ। ਜਲ ਥਲ ਮਹੀਅਲ ਰਵ ਰਹਿਆ, ਦੂਜਾ ਕੋਇ ਨਾਹੀ। ਨਾਮ ਧਿਆਈ ਨਾਮ ਉਚਰਾਂ, ਨਾਨਕ ਖਸਮ ਰਜਾਏ। ਜਲ ਥਲ ਜਲ ਦੇ ਵਿੱਚ, ਧਰਤੀ ਦੇ ਥੱਲੇ, ਮਹੀਅਲ ਧਰਤੀ ਦੇ ਤਲ ਉੱਤੇ, ਧਰਤੀ ਦੇ ਉੱਪਰ ਆਕਾਸ਼ ਵਿੱਚ ਰਵ ਰਿਹਾ ਜਿਹੜਾ ਵਸਿਆ ਹੋਇਆ ਹੈ, ਦੂਜਾ ਕੋਈ ਨਾ, ਉਸ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ ਹੈ। ਨਾਮ ਧਿਆਈ ਉਸ ਦਾ ਨਾਮ ਧਿਆ, ਨਾਮ ਉਚਰਾਂ ਉਸ ਦਾ ਮੂੰਹ ਦੇ ਨਾਲ ਨਾਮ ਉਚਰਾਂ, ਨਾਨਕ ਖਸਮ ਰਜਾਏ। ਸਤਿਗੁਰੂ ਫਰਮਾਨ ਕਰਦੇ ਹਨ, ਪ੍ਰਭੂ ਜਲ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਹਰ ਥਾਂ ਮੌਜੂਦ ਹੈ, ਉਸ ਤੋਂ ਬਿਨਾਂ ਕਿਤੇ ਵੀ ਕੋਈ ਹੋਰ ਨਹੀਂ ਹੈ। ਹੇ ਨਾਨਕ, ਅਰਦਾਸ ਕਰ, ਮੈਂ ਵੀ ਉਸ ਪ੍ਰਭੂ ਦਾ ਨਾਮ ਸਿਮਰਾਂ, ਨਾਮ ਮੂੰਹ ਨਾਲ ਉਚਰਾਂ ਤੇ ਉਸ ਖਸਮ ਪ੍ਰਭੂ ਦੀ ਰਜ਼ਾ ਵਿੱਚ ਰਹਾਂ।
ਪੌੜੀ। ਜਿਸਨੂੰ ਤੂੰ ਰਖਵਾਲਾ, ਮਾਰੇ ਕੌਣ ਤਿਸ। ਜਿਸਨੂੰ ਤੂੰ ਰਖਵਾਲਾ, ਜਿੱਤਾ ਤਿਨੈ ਭੈਣ। ਸਤਿਗੁਰੂ ਫਰਮਾਨ ਕਰਦੇ ਹਨ, ਜਿਸ ਨੂੰ ਤੂੰ ਰਖਵਾਲਾ, ਜਿਸ ਦਾ ਤੂੰ ਰਖਵਾਲਾ ਹੈ, ਮਾਰੇ ਤਿਸ ਕੌਣ, ਉਸ ਨੂੰ ਕੌਣ ਮਾਰ ਸਕਦਾ ਹੈ? ਜਿਸ ਨੂੰ ਤੂੰ ਰਖਵਾਲਾ, ਜਿਸ ਦਾ ਤੂੰ ਰਾਖਾ ਹੈ, ਜਿੱਤਾ ਤਿਨੈ ਭੈਣ। ਭੈਣ ਕਹਿੰਦੇ ਨੇ ਭਵਨ ਜਗਤ ਨੂੰ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਰਾਖਾ ਮਿਲਿਆ ਹੈ, ਉਸ ਨੂੰ ਕੋਈ ਵਿਕਾਰ ਆਦਿਕ ਮਾਰ ਨਹੀਂ ਸਕਦਾ, ਕਿਉਂਕਿ ਉਸ ਨੇ ਤਾਂ ਸਾਰਾ ਜਗਤ ਹੀ ਜਿੱਤ ਲਿਆ ਹੈ। ਜਿਸ ਨੂੰ ਤੇਰਾ ਅੰਗ ਤਿਸ ਮੁਖ ਉਜਲਾ, ਜਿਸ ਨੂੰ ਤੇਰਾ ਅੰਗ ਸੋ ਨਿਰਮਲੀ ਹੂੰ ਨਿਰਮਲਾ। ਜਿਸ ਨੂੰ ਤੇਰਾ ਅੰਗ, ਜਿਸ ਦੇ ਤੂੰ ਪੱਖ ਦੇ ਵਿੱਚ ਹੈ, ਤਿਸ ਮੁਖ ਉਜਲਾ, ਉਸ ਦਾ ਮੂੰਹ। ਲੇਖਾ ਜ਼ਿੰਦਗੀ ਵਿੱਚ ਕੀਤੇ ਕਰਮਾਂ ਦਾ ਹਿਸਾਬ। ਜਿਸ ਨੂੰ ਤੇਰਾ ਅੰਗ, ਜਿਸ ਦੇ ਤੂੰ ਪੱਖ ਹੈ, ਸੋ ਨਿਰਮਲੀ ਹੂੰ ਤੇ ਨਿਰਮਲਾ, ਉਹ ਪਵਿੱਤਰ ਜੀਵਨ ਵਾਲੇ ਬਣ ਗਏ ਹਨ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਪ੍ਰਭੂ, ਜਿਸ ਨੂੰ ਤੇਰਾ ਆਸਰਾ ਪ੍ਰਾਪਤ ਹੈ, ਉਹ ਮਨੁੱਖਤਾ ਦੀ ਜ਼ਿੰਮੇਵਾਰੀ ਵਿੱਚੋਂ ਸੁਰਖਰੂ ਹੋ ਗਿਆ ਹੈ, ਉਹ ਬੜੇ ਹੀ ਪਵਿੱਤਰ ਜੀਵਨ ਵਾਲਾ ਬਣ ਗਿਆ ਹੈ। ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਖੁਸ਼ੀ ਤਿਨ ਨੌ ਨਿਧ ਭੁੰਚੀਐ। ਜਿਸ ਨੂੰ ਤੇਰੀ ਨਦਰ, ਜਿਸ ਉੱਤੇ ਤੇਰੀ ਮਿਹਰ ਹੋਵੇ, ਨਾ ਲੇਖਾ ਪੁੱਛੀਐ, ਉਸ ਤੋਂ ਕੋਈ ਲੇਖਾ ਪੁੱਛਿਆ ਨਹੀਂ ਜਾਂਦਾ। ਜਿਸ ਨੂੰ ਤੇਰੀ ਖੁਸ਼ੀ, ਜਿਸ ਨੂੰ ਤੇਰੀ ਖੁਸ਼ੀ ਮਿਲ ਗਈ ਹੈ, ਤਿਨ ਨੌ ਨਿਧ ਪੁੰਚੀਐ, ਉਸ ਨੇ ਤੇਰੇ ਨੌ ਖਜ਼ਾਨੇ, ਨੌ ਨਿਧਾਂ ਵਾਲੇ ਖਜ਼ਾਨੇ ਪ੍ਰਾਪਤ ਕਰ ਲਏ ਹਨ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਪ੍ਰਭੂ, ਜਿਸ ਨੂੰ ਤੇਰੀ ਮਿਹਰ ਦੀ ਨਜ਼ਰ ਨਸੀਬ ਹੋਈ ਹੈ, ਉਸ ਨੂੰ ਜ਼ਿੰਦਗੀ ਵਿੱਚ ਕੀਤੇ ਕਰਮਾਂ ਦਾ ਹਿਸਾਬ ਨਹੀਂ ਪੁੱਛਿਆ ਜਾਂਦਾ, ਕਿਉਂਕਿ ਹੇ ਪ੍ਰਭੂ, ਜਿਸ ਨੂੰ ਤੇਰੀ ਖੁਸ਼ੀ ਪ੍ਰਾਪਤ ਹੋਈ ਹੈ, ਉਸ ਨੇ ਤੇਰੇ ਨਾਮ ਰੂਪ ਨੌ ਖਜ਼ਾਨੇ ਮਾਣ ਲਏ ਹਨ।
ਜਿਸ ਨੂੰ ਤੂੰ ਪ੍ਰਭ ਵੱਲ, ਤਿਸ ਕਿਆ ਮੋ ਛੰਦਗੀ। ਜਿਸ ਨੂੰ ਤੇਰੀ ਮਿਹਰ, ਸੋ ਤੇਰੀ ਬੰਦਗੀ। ਜਿਸ ਨੂੰ ਤੂੰ ਪ੍ਰਭ ਵੱਲ, ਹੇ ਅਕਾਲ ਪੁਰਖ ਪਰਮਾਤਮਾ, ਜਿਸ ਦੇ ਤੂੰ ਵੱਲ ਹੈ, ਪੱਖ ਦੇ ਵਿੱਚ ਹੈ, ਤਿਸ ਕਿਆ ਮੋ ਛੰਦਗੀ, ਉਸ ਨੂੰ ਕਿਸੇ ਦੀ ਕੋਈ ਮੁਹਤਾਜੀ ਨਹੀਂ ਹੈ। ਜਿਸ ਨੂੰ ਤੇਰੀ ਮਿਹਰ, ਜਿਸ ਉੱਤੇ ਤੇਰੀ ਮਿਹਰ ਹੈ, ਕਿਰਪਾ ਹੈ, ਸੋ ਤੇਰੀ ਬੰਦਗੀ, ਉਹੀ ਤੇਰੀ ਭਗਤੀ ਕਰਦਾ ਹੈ। ਹੇ ਪ੍ਰਭੂ, ਜਿਸ ਬੰਦੇ ਦੇ ਧੜੇ ਉੱਤੇ ਤੂੰ ਹੈ, ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ ਰਹਿੰਦੀ, ਕਿਉਂਕਿ ਜਿਸ ਉੱਤੇ ਤੇਰੀ ਮਿਹਰ ਹੈ, ਉਹ ਉਹ ਤੇਰਾ ਉਹ ਤੇਰੀ ਭਗਤੀ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।